ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਪੂਰਵ ਸੰਧਿਆ ਤੇ ਸਨਾਤਨ ਧਰਮ ਸੁਰੱਖਿਆ ਪ੍ਰੀਸ਼ਦ ਵੱਲੋਂ ਲੀਗਲ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਸ਼ਿਖਾ ਖਰਬੰਦਾ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਬਾਰ ਐਸੋਸੀਏਸ਼ਨ ਵਿਖੇ ਕੀਤਾ ਗਿਆ। ਮੀਟਿੰਗ ਦੌਰਾਨ ਸਨਾਤਨ ਧਰਮ ਸੁਰੱਖਿਆ ਪ੍ਰੀਸ਼ਦ ਗੌ ਸੇਵਾ ਵਿਭਾਗ ਦੇ ਰਾਸ਼ਟਰੀ ਅਧਿਅਕਸ਼ ਗੌ ਸੇਵਕ ਪੰਡਿਤ ਅਮਨ ਕੁਮਾਰ ਪਰਾਸ਼ਰ, ਲੀਗਲ ਸੈੱਲ ਦੇ ਜ਼ਿਲ੍ਹਾ ਇੰਚਾਰਜ ਐਡਵੋਕੇਟ ਅਸ਼ੋਕ ਭਗਤ ਉਚੇਚੇ ਤੌਰ ਤੇ ਹਾਜ਼ਰ ਹੋਏ ਅਤੇ ਉਹਨਾਂ ਗਊ ਮਾਤਾ ਦੇ ਜੈਕਾਰੇ ਲਗਾਉਂਦੇ ਸਭ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਵਧਾਈ ਦਿੱਤੀ ਅਤੇ ਹਾਜ਼ਰ ਮੈਂਬਰਾਂ ਨੂੰ ਸ਼ਹਿਰ ਵਿੱਚ ਸੜਕਾਂ ਉੱਤੇ ਅਵਾਰਾ ਘੁੰਮ ਰਹੀਆਂ ਗਊਆਂ ਦੀ ਸੇਵਾ ਕਰਨ ਦਾ ਸੁਨੇਹਾ ਦਿੱਤਾ ਅਤੇ ਉਹਨਾਂ ਦੱਸਿਆ ਕਿ ਪ੍ਰੀਸ਼ਦ ਵੱਲੋਂ ਬਿਮਾਰ ਅਤੇ ਜ਼ਖਮੀ ਗਊਆਂ ਦੀ ਸੇਵਾ ਕਰਨ ਦਾ ਉਪਰਾਲਾ ਕੀਤਾ ਜਾਂਦਾ ਹੈ। ਉਹਨਾਂ ਸਭ ਨੂੰ ਗਊ ਮਾਤਾ ਦੀ ਸੇਵਾ ਕਰਨ ਅਤੇ ਉਹਨਾਂ ਦੇ ਮਾੜੇ ਹਾਲਾਤਾਂ ਬਾਰੇ ਪ੍ਰੀਸ਼ਦ ਨੂੰ ਸੂਚਿਤ ਕਰਨ ਦੀ ਅਪੀਲ ਕੀਤੀ। ਇਸ ਮੌਕੇ ਪ੍ਰੀਸ਼ਦ ਦੇ ਜ਼ਿਲ੍ਹਾ ਪ੍ਰਧਾਨ ਰਾਮਪਾਲ ਸ਼ਰਮਾ ਨੇ ਕਿਹਾ ਕਿ ਜਥੇਬੰਦੀ ਵਿੱਚ ਨੌਜਵਾਨਾਂ ਦੇ ਸ਼ਾਮਿਲ ਹੋਣ ਨਾਲ ਜਥੇਬੰਦੀ ਨੂੰ ਬਹੁਤ ਵੱਡਾ ਬਲ ਮਿਲਿਆ ਹੈ ਅਤੇ ਉਹਨਾਂ ਦੀ ਜਥੇਬੰਦੀ ਵੱਲੋਂ ਗਊ ਮਾਤਾ ਦੀ ਸੇਵਾ ਦਾ ਸੁਨੇਹਾ ਗਲੀ-ਗਲੀ ਤੱਕ ਪਹੁੰਚਾਇਆ ਜਾ ਰਿਹਾ ਹੈ। ਇਸ ਮੌਕੇ ਹਾਜ਼ਰ ਸਭ ਵਕੀਲ ਸਾਹਿਬਾਨ ਨੇ ਪ੍ਰੀਸ਼ਦ ਦੇ ਸਮੂਹ ਅਹੁਦੇਦਾਰਾਂ ਨੂੰ ਗਊ ਰੱਖਿਆ ਅਤੇ ਸੇਵਾ ਦਾ ਭਰੋਸਾ ਦਿਵਾਇਆ ਅਤੇ ਉਹਨਾਂ ਰਾਸ਼ਟਰੀ ਸੁਰੱਖਿਆ ਅਤੇ ਗਊ ਰੱਖਿਆ ਦਾ ਧਾਗਾ ਵੀ ਬੰਨ੍ਹਿਆ।
जन्माष्टमी की हार्दिक बधाई दे रही हूँ। इस उपलक्ष्य पर मेरी यही अपील है कि जितने भी गौ माता, गाय, जितने भी नंदी महाराज आवारा सड़कों पर घूम रहे हैं, उनकी सुरक्षा के लिए कड़े से कड़े कदम उठाए जाएं और श्री कृष्ण को अपनी मानकर एक उदाहरण गौ माता की सेवा की जाए। जय गौ माता, जय गोपाल।
ਨਮਸਕਾਰ ਜੀ। ਜੈ ਗੋਪਾਲਾ, ਜੈ ਗਊ ਮਾਤਾ, ਜੈ ਗੋਪਾਲ। ਅੱਜ ਅਸੀਂ ਇੱਥੇ ਜ਼ਿਲ੍ਹਾ ਕਚਹਿਰੀ ਦੇ ਵਿੱਚ ਇਕੱਠੇ ਹੋਏ ਹਾਂ। ਮੈਂ ਐਡਵੋਕੇਟ ਅਸ਼ੋਕ ਕੁਮਾਰ, ਜੋ ਇਸ ਗਊ ਰਕਸ਼ਾ ਸਮਿਤੀ ਦਾ ਵਕੀਲਾਂ ਦਾ ਪ੍ਰਭਾਰੀ ਹਾਂ ਅੰਮ੍ਰਿਤਸਰ ਦਾ, ਤੇ ਅਸੀਂ ਅੱਜ ਸਾਰੇ ਹਿੰਦੁਸਤਾਨ ਤੇ ਪੂਰੇ ਭਾਰਤ ਵਰਸ਼ ਦੇ ਨਾਲ ਨਾਲ ਪੂਰੇ ਸੰਸਾਰ ਦੇ ਹਿੰਦੂ ਭਾਈਆਂ ਨੂੰ, ਭੈਣਾਂ ਨੂੰ ਸ਼ੁਭ ਕਾਮਨਾਵਾਂ ਦੇ ਰਹੇ ਹਾਂ ਕਿ ਜਿਹੜੀ ਸਾਡੀ ਜਨਮ ਅਸ਼ਟਮੀ ਆ ਰਹੀ ਹੈ, ਜਨਮ ਅਸ਼ਟਮੀ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਹੁੰਦਾ ਹੈ। ਬੇਸ਼ੱਕ ਉਸ ਵੇਲੇ ਦੇ ਵਿੱਚ ਤੇ ਉਹਨਾਂ ਦਾ ਜਨਮ ਜੇਲ੍ਹ 'ਚ ਹੀ ਹੋਇਆ ਸੀ, ਪਰ ਇਸ ਵੇਲੇ ਉਹਨਾਂ ਨੇ ਸਾਨੂੰ ਜੇਲ੍ਹਾਂ 'ਚੋਂ ਬਾਹਰ ਕੱਢ ਕੇ ਰੱਖਿਆ। ਤੇ ਇਹਨਾਂ ਦੇ ਵਿੱਚ ਅਸੀਂ ਅੱਜ ਜਿੱਥੇ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦੇ ਦਿਨ ਤੇ ਜਨਮ ਅਸ਼ਟਮੀ ਦਾ ਉਤਸਵ ਮਨਾਉਣ ਜਾ ਰਹੇ ਹਾਂ, ਉਹਦੇ ਨਾਲ ਨਾਲ ਅਸੀਂ ਗਊ ਰਕਸ਼ਾ ਦੇ ਬਾਰੇ ਵੀ ਗੱਲ ਕਰ ਰਹੇ ਹਾਂ। ਇਹਦੇ ਵਿੱਚ ਜਿਹੜਾ ਸਾਡਾ ਟੀਚਾ ਹੈ, ਭਗਵਾਨ ਕ੍ਰਿਸ਼ਨ ਨੇ ਬਚਪਨ ਤੋਂ ਲੈ ਕੇ ਤੇ ਆਪਣੀ ਪੂਰੀ ਉਮਰ ਤੱਕ ਨੰਗੇ ਪੈਰੀਂ ਚੱਲ ਕੇ ਗਊ ਮਾਤਾ ਦੀ ਸੇਵਾ ਕੀਤੀ।
ਗਊਆਂ ਚਰਾਉਣ ਦਾ ਇੱਕ ਬਹਾਨਾ ਸੀ, ਉਹਨਾਂ ਨੇ ਗਊ ਮਾਤਾ ਦੀ ਸੇਵਾ ਕੀਤੀ ਤੇ ਉਸੇ ਗਊ ਦੀ ਸੇਵਾ ਦੇ ਕਰਦੇ ਕਰਦੇ ਉਹਨਾਂ ਨੇ ਆਪਣਾ ਪੂਰਾ ਆਨੰਦ ਮੰਨਿਆ ਤੇ ਨਾਲ ਨਾਲ ਉਹਨਾਂ ਨੇ ਦੂਸਰਿਆਂ ਨੂੰ ਸੰਦੇਸ਼ ਦਿੱਤਾ। ਆਓ ਅਸੀਂ ਵੀ ਅੱਜ ਰਲ ਮਿਲ ਕੇ ਇਸ ਗਊ ਰੱਖਿਆ ਦੇ ਵਿੱਚ ਜੋ ਸੜਕਾਂ ਦੇ ਉੱਤੇ ਗਊਆਂ ਜਾ ਰਹੀਆਂ, ਉਹਨਾਂ ਦਾ ਧਿਆਨ ਰੱਖੀਏ ਤੇ ਗਊ ਮਾਤਾ ਦੇ ਲਈ ਪਹਿਲੀ ਰੋਟੀ ਗਊ ਮਾਤਾ ਕੇ ਨਾਮ ਵਾਲਾ ਨਾਰਾ ਬੁਲੰਦ ਕਰੀਏ। ਜੈ ਗਊ ਮਾਤਾ, ਜੈ ਗੋਪਾਲਾ।
ਜੈ ਗਊ ਮਾਤਾ, ਜੈ ਗੋਪਾਲਾ। ਮੈਂ ਰਾਮਪਾਲ ਸ਼ਰਮਾ, ਜ਼ਿਲ੍ਹਾ ਅਧਿਅਕਸ਼ ਸਨਾਤਨ ਧਰਮ ਸਭਾ ਵੱਲੋਂ ਆਪਣੀ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਕ੍ਰਿਸ਼ਨ ਜਨਮ ਅਸ਼ਟਮੀ ਦੀ ਵਧਾਈ ਦਿੰਦਾ। ਉੱਤੇ ਵੀ ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਗਊ ਮਾਤਾ ਨਾਲ ਪਿਆਰ ਕੀਤਾ ਹੈ, ਜਿੱਦਾਂ ਉਹਨਾਂ ਨੇ ਗਊ ਮਾਤਾ ਦੀ ਰੱਖਿਆ ਕੀਤੀ ਹੈ, ਆਪਾਂ ਵੀ ਇੱਕ ਪ੍ਰਣ ਕਰੀਏ ਸਾਰੇ ਸ਼ਹਿਰ ਵਾਸੀ ਤੇ ਸਾਰੇ। ਮੈਂ ਰਾਜਨੀਤਿਕ ਲੋਕਾਂ ਨੂੰ ਜਾਂ ਸ਼ਹਿਰ ਦੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਵੀ ਅਪੀਲ ਕਰਦਾ ਕਿ ਗਊ ਮਾਤਾ ਦੀ ਸੇਵਾ ਵਾਸਤੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾਵੇ, ਜਿੱਥੇ ਹਰ ਇੱਕ ਸਨਾਤਨ ਧਰਮ ਦਾ ਆਪਣਾ ਸਤਿਕਾਰ ਕਰਦੇ ਹੋਏ ਸਨਾਤਨ ਧਰਮੀ ਆਪਾਂ ਇਕੱਠੇ ਹੋਈਏ ਸਾਰੇ ਤੇ ਗਊ ਮਾਤਾ ਦੀ ਸੇਵਾ ਕਰੀਏ। ਜੈ ਗਊ ਮਾਤਾ, ਜੈ ਗੋਪਾਲਾ।
ਜੈ ਗਊ ਮਾਤਾ, ਜੈ ਗੋਪਾਲ। ਸਾਰੇ ਨਗਰ ਨਿਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਹੋਏ ਔਰ ਸਾਰੇ ਨਗਰ ਨਿਵਾਸੀਆਂ ਨੂੰ ਇਹ ਜਾਣ ਕੇ ਖੁਸ਼ੀ ਹੋਏਗੀ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਪਰਮ ਪ੍ਰਿਯ ਗਊ ਮਾਤਾ ਔਰ ਨੰਦੀ ਮਹਾਰਾਜ, ਜਿਨ੍ਹਾਂ ਦੀ ਸੇਵਾ ਦੇ ਲਈ ਉਹਨਾਂ ਨੇ ਜਨਮ ਲੈ ਕੇ ਸਾਲਾਂ ਸਾਲ ਨੰਗੇ ਪੈਰ ਜਿਹੜੀ ਗਊ ਮਾਤਾ ਦੀ ਸੇਵਾ ਕੀਤੀ ਹੈ। ਸ਼ਾਸਤਰਾਂ 'ਚ ਜਿਹੜਾ ਅੰਕੜਾ ਦੱਸਿਆ ਗਿਆ, 9 ਲੱਖ ਗਊਆਂ ਦਾ ਦੱਸਿਆ ਗਿਆ ਵੈ, ਜਿਨ੍ਹਾਂ ਦੀ ਸੇਵਾ ਭਗਵਾਨ ਜੀ ਨੇ ਕੀਤੀ ਹੈ। ਮੈਂ ਆਪਣਾ ਸਾਰੇ ਭਾਰਤ ਦੇ ਜਿਹੜੇ ਨਵਯੁਵਕ ਨਵਯੁਵਤੀਆਂ ਜਿਹੜੇ ਕਈ ਘੰਟੇ ਸਮਾਂ ਬਿਤਾਉਂਦੇ ਨੇ ਰੀਲ ਬਣਾਉਣ ਦੇ ਵਿੱਚ, ਉਹਨਾਂ ਨੂੰ ਨਿਵੇਦਨ ਕਰਾਂਗਾ ਕਿ ਉਹ ਪਰਮ ਪ੍ਰਤਾਪੀ, ਤੇਜਸਵੀ, ਓਜਸਵੀ ਜਿਹੜੇ ਊਰਜਾਵਾਨ ਨਵਯੁਵਕ ਨਵਯੁਵਤੀਆਂ ਜਿਹੜੀ ਆਪਣੀ ਊਰਜਾ ਦੇ ਦੁਆਰਾ ਰੀਲ ਬਣਾਉਂਦੇ ਨੇ ਔਰ ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਉਹਨਾਂ ਨੂੰ ਫੋਲੋ ਕਰਨ, ਉਹ ਆਪਣੀ ਇਸ ਊਰਜਾ ਨੂੰ ਜਿਹੜਾ ਹੈਗਾ ਭਗਵਾਨ ਕ੍ਰਿਸ਼ਨ ਜੀ ਨੂੰ ਅਰਪਣ ਕਰਨ। ਜਿਨ੍ਹਾਂ ਜਿਨ੍ਹਾਂ ਨੇ ਘਰ ਲੱਡੂ ਗੋਪਾਲ ਰੱਖੇ ਨੇ, ਉਹ ਆਪਣੀ ਊਰਜਾ ਨੂੰ ਭਗਵਾਨ ਕ੍ਰਿਸ਼ਨ ਜੀ ਨੂੰ ਅਰਪਣ ਕਰਨ। ਭਗਵਾਨ ਕ੍ਰਿਸ਼ਨ ਜੀ ਦੀ ਪਰਮ ਪ੍ਰਿਯ ਗਊ ਮਾਤਾ ਜਿਹੜੀ ਸੜਕ ਦੇ ਉੱਤੇ ਬੜੀ ਬੇਸਹਾਏ ਅਸਹਾਏ ਅਵਸਥਾ ਦੇ ਵਿੱਚ ਵਿਸ਼ਮ ਪਰਿਸਥਿਤੀਆਂ 'ਚ ਸਮੇਂ ਬਿਤਾ ਰਹੀ ਹੈ, ਜਿਸ ਦੇ ਨਾ ਖਾਣੇ ਦਾ ਪ੍ਰਬੰਧ ਹੈ, ਨਾ ਪੀਣ ਦੇ ਪਾਣੀ ਦਾ ਪ੍ਰਬੰਧ ਹੈ, ਨਾ ਹੀ ਰਹਿਣ ਦਾ ਪ੍ਰਬੰਧ ਹੈ ਔਰ ਜੇ ਜ਼ਖਮੀ ਹੋ ਜਾਏ, ਬਿਮਾਰ ਹੋ ਜਾਏ, ਕੋਈ ਦਵਾਈ ਦਾ ਵੀ ਨਹੀਂ ਪ੍ਰਬੰਧ ਹੈ। ਇਹਨਾਂ ਸਾਰੀਆਂ ਪੁਆਇੰਟਾਂ ਨੂੰ ਰੀਲ ਦੇ ਮਾਧਿਅਮ ਦੇ ਨਾਲ ਉਹ ਜਿਹੜਾ ਹੈਗਾ ਵੈ ਜਨ ਸਮੁਦਾਇ ਤੱਕ, ਸਰਕਾਰ ਤੱਕ ਪਹੁੰਚਾਉਣ 'ਚ ਆਪਣਾ ਸਹਿਯੋਗ ਦੇਣ, ਪੂਰੀ ਊਰਜਾ ਲਗਾ ਕੇ ਇਹਨਾਂ ਪੁਆਇੰਟਾਂ ਦੇ ਉੱਤੇ ਰੀਲ ਬਣਾਉਣ ਔਰ ਨਾਲ ਦੀ ਨਾਲ ਆਪਣੀ ਰੀਲ ਦੇ ਵਿੱਚ ਜਿਹੜਾ ਪੁੱਛਣ ਕਿ ਬਈ 2016 ਤੋਂ ਅਸੀਂ ਸਾਰੇ ਜਿਹੜੇ ਦੇਸ਼ ਵਾਸੀ, ਨਗਰ ਨਿਵਾਸੀ, ਸਨਾਤਨੀ ਕਾਊ ਸੈਸ ਅਸੀਂ ਦਿੰਦੇ ਪਏ ਹਾਂ। ਅਸੀਂ ਮੁਫਤ ਨਹੀਂ ਕਹਿੰਦੇ ਕਿ ਸਾਡੀ ਗਊ ਮਾਤਾ ਦੀ ਤੁਸੀਂ ਸੇਵਾ ਕਰੋ ਜਾਂ ਕਿਸੇ ਹੋਰ ਜਿਹੜਾ ਤਰੀਕੇ ਦੇ ਨਾਲ ਨਹੀਂ ਅਸੀਂ ਕਹਿੰਦੇ, ਅਸੀਂ ਉਹਦਾ ਪੈਸਾ ਦਿੰਦੇ ਪਏ ਹਾਂ ਔਰ ਹਰ ਆਈਟਮ ਦੇ ਕਾਊ ਸੈਸ ਦਿੰਦੇ ਪਏ ਹਾਂ। ਔਰ ਅਸੀਂ ਸਾਰੇ ਜਾਣੇ ਆਪਣੇ ਆਪਣੇ ਪੱਧਰ ਤੇ ਜਿਹੜਾ ਵੀ ਸੰਪਰਕ 'ਚ ਆਂਦਾ ਪਿਆ, ਕੋਈ ਅਧਿਕਾਰੀ ਆਂਦਾ ਪਿਆ, ਉਹਨੂੰ ਪੁੱਛੀਏ, ਕੋਈ ਨੇਤਾ ਆਂਦਾ ਪਿਆ, ਉਹਨੂੰ ਪੁੱਛੀਏ ਕਿ ਬਈ ਸਾਡੇ ਕਾਊ ਸੈਸ ਦਾ ਪੈਸਾ ਜਾਂਦਾ ਕਿੱਥੇ ਪਿਆ ਹੈ? ਅਰਬਾਂ ਖਰਬਾਂ ਰੁਪਈਏ ਅਸੀਂ ਕਾਊ ਸੈਸ ਦੇ ਚੁੱਕੇ ਹਾਂ, ਸਾਡੀਆਂ ਗਊਸ਼ਾਲਾ ਤੱਕ ਪੈਸੇ ਨਹੀਂ ਪਹੁੰਚ ਰਹੇ। ਸਾਡੀਆਂ ਜਿਹੜੀਆਂ ਗਊ ਮਾਤਾ ਔਰ ਨੰਦੀ ਮਹਾਰਾਜ ਸੜਕ ਤੇ ਅਸਹਾਇ ਅਵਸਥਾ ਦੇ ਵਿੱਚ ਹੈ ਔਰ ਇਹ ਹਰ ਕਿਸੇ ਨੂੰ ਜ਼ੋਰਦਾਰ ਤਰੀਕੇ ਨਾਲ ਹੁਣ ਸਵਾਲ ਪੁੱਛਣਾ ਚਾਹੀਦਾ ਹੈ ਔਰ ਇਸ ਦਾ ਸਮੇਂ ਆ ਗਿਆ ਹੈ। ਬੜੀ ਹੀ ਇਹ ਦੁੱਖ ਵਾਲੀ ਗੱਲ ਹੈ ਕਿ ਗਊ ਮਾਤਾ ਜਦੋਂ ਸੜਕ ਤੇ ਜ਼ਖਮੀ ਹੋ ਜਾਂਦੀ ਹੈ, ਕੋਈ ਵੀ ਉਹਨਾਂ ਦੇ ਇਲਾਜ ਵਾਸਤੇ ਅੱਗੇ ਨਹੀਂ ਆਉਂਦਾ। ਉਹ ਆਪਣੇ ਜ਼ਖਮਾਂ ਦਾ ਤਾਪ ਸਹਿ ਕੇ, ਨਾ ਸਹਿੰਦੇ ਹੋਏ ਬੜੀ ਬੁਰੀ ਹਾਲਤ 'ਚ ਜਦੋਂ ਦਮ ਤੋੜਦੀ ਹੈ, ਕਈ ਕਈ ਘੰਟੇ ਉਹਨਾਂ ਦੀ ਬੋਡੀ ਜਿਹੜੀ ਹੈ ਸੜਕ ਤੇ ਪਈ ਰਹਿੰਦੀ ਹੈ, ਕੋਈ ਉਠਾਉਣ ਨਹੀਂ ਆਉਂਦਾ। ਫਿਰ ਜੇ ਕੋਈ ਦਇਆ ਕਰਕੇ ਜਿਹੜਾ ਹੈਗਾ ਵਾ ਜ਼ੋਰ ਲਗਾਉਂਦਾ ਹੈ, ਸੰਘਰਸ਼ ਕਰਦਾ ਹੈ, ਤੇ ਫਿਰ ਬੜੇ ਹੀ ਵਿਪਰੀਤ ਹਾਲਾਤਾਂ ਦੇ ਵਿੱਚ ਉਹਨਾਂ ਦੇ ਸ਼ਵ ਨੂੰ ਉਠਾ ਕੇ ਸੁੱਟ ਦਿੱਤਾ ਜਾਂਦਾ ਵੈ, ਚਮੜੀ ਉਤਰ ਜਾਂਦੀ ਹੈ, ਕੂੜੇ 'ਚ ਨੱਪ ਦਿੱਤਾ ਜਾਂਦਾ ਹੈ। ਸਾਰੇ ਹੀ ਨਗਰ ਨਿਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਭਗਵਾਨ ਕ੍ਰਿਸ਼ਨ ਜੀ ਦੀ ਨਿਕਟਤਾ, ਉਹਨਾਂ ਦੀ ਪ੍ਰਸੰਨਤਾ, ਉਹਨਾਂ ਦੀ ਖੁਸ਼ੀ, ਉਹਨਾਂ ਦੇ ਆਸ਼ੀਰਵਾਦ, ਉਹਨਾਂ ਦੇ ਵਰਦਾਨ ਪ੍ਰਾਪਤ ਕਰਨ ਲਈ ਆਓ ਅਸੀਂ ਜਨਮ ਅਸ਼ਟਮੀ ਵਾਲੇ ਦਿਨ ਸੰਕਲਪ ਲਈਏ, ਭੀਸ਼ਮ ਪ੍ਰਤੀਗਿਆ ਕਰੀਏ ਕਿ ਆਪਣੀ ਗਊ ਮਾਤਾ ਨੂੰ ਹੁਣ ਜਿਹੜਾ ਕੂੜੇ ਖਾਣ ਤੋਂ ਮੁਕਤੀ ਦਿਲਾਵਾਂਗੇ, ਉਹਨਾਂ ਨੂੰ ਸੜਕ ਤੇ ਰਹਿਣ ਤੋਂ ਮੁਕਤੀ ਦਿਲਾਵਾਂਗੇ। ਕੋਈ ਵੀ ਨੇਤਾ ਤੁਹਾਡੇ ਸੰਪਰਕ 'ਚ ਪਕਸ਼ ਦੀ ਪਾਰਟੀ ਦਾ, ਵਿਪਕਸ਼ ਦੀ ਪਾਰਟੀ 'ਚ ਆਂਦਾ ਹੈ, ਉਹਨੂੰ ਕਹੋ ਜੀ ਸਾਰੀਆਂ ਗੱਲਾਂ ਬਾਅਦ ਚੋਂ, ਸਾਡੀ ਗਊ ਮਾਤਾ ਕਦੋਂ ਗਊਸ਼ਾਲਾ ਜਾਏਗੀ, ਇਸ ਗੱਲ ਦਾ ਸਾਨੂੰ ਜਵਾਬ ਦਿਓ। ਅਗਰ ਤੁਹਾਡੇ ਕੋਲ ਜਵਾਬ ਨਹੀਂ ਹੈ ਤੇ ਸਾਡੇ ਦੋਵੇਂ ਹੱਥ ਤੁਹਾਨੂੰ ਜੁੜੇ ਹੈ।
ਜੈ ਗਊ ਮਾਤਾ, ਜੈ ਗੋਪਾਲ। ਮੈਂ ਮੇਹੁਲ ਬੰਸਲ, ਐਡਵੋਕੇਟ, ਵਰਿਸ਼ਠ ਸਦੱਸਿਆ, ਗਊ ਰਕਸ਼ਾ ਸੇਵਾ ਸਮਿਤੀ, ਕਚਹਿਰੀ ਅੰਮ੍ਰਿਤਸਰ। ਸਾਰਿਆਂ ਨੂੰ ਜਨਮਅਸ਼ਟਮੀ, ਆਂਦੀ ਹੋਈ ਜਨਮਅਸ਼ਟਮੀ ਦੀ ਵਧਾਈ ਦੇਣਾ ਚਾਹੂੰਗਾ। ਨਾਲ ਇਹ ਵੀ ਕਹਿਣਾ ਚਾਹੂੰਗਾ ਕਿ ਜੀ ਗਊ ਰਕਸ਼ਾ ਦੀ ਸਿਰਫ ਅਸੀਂ ਸੇਵਾ ਨਹੀਂ ਕਰਨੀ, ਅਸੀਂ ਗਊ ਮਾਤਾ ਨੂੰ ਬਚਾਉਣਾ ਵੀ ਹੈ, ਗਊ ਮਾਤਾ ਦੀ ਰਕਸ਼ਾ ਵੀ ਕਰਨੀ ਹੈ। ਅਸੀਂ ਲੋਕੀ ਦੇਖਦੇ ਹਾਂ ਕਿ ਗਊ ਮਾਤਾ ਅੱਜ ਸੜਕ ਤੇ ਹੈ, ਜੋ ਕਿ ਗਊਸ਼ਾਲਾ 'ਚ ਹੋ ਕੇ ਜਿਨ੍ਹਾਂ ਦੀ ਸੇਵਾ ਕੀਤੀ ਜਾਣੀ ਚਾਹੀਦੀ ਹੈ। ਮੇਰੀ ਸਾਰਿਆਂ ਨੂੰ ਬਸ ਇੰਨੀ ਜਿਹੀ ਦਰਖਾਸਤ ਹੈ ਕਿ ਜਿਹੜੀ ਸੜਕ ਤੇ ਹੈ ਗਊ ਮਾਤਾ ਹੈਗੀ ਹੈ, ਉਹਨਾਂ ਨੂੰ ਕਿਰਪਾ ਕਰਕੇ ਗਊਸ਼ਾਲਾ ਤੱਕ ਪਹੁੰਚਾਇਆ ਜਾਵੇ ਤੇ ਉਹਨਾਂ ਦੀ ਸੇਵਾ ਕੀਤੀ ਜਾਵੇ। ਜੈ ਗੋਪਾਲਾ, ਜੈ ਗਊ ਮਾਤਾ।